Faridkot ਦੀ ਬਾਜ਼ੀਗਰ ਬਸਤੀ ਦੀ ਮੁੱਖ ਸੜਕ, ਜੋ ਕਿ ਸ਼ਹਿਰ ਨੂੰ ਸਾਦਿਕ ਰੋਡ ਨਾਲ ਜੋੜਦੀ ਹੈ, ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਪੈਣ ਕਾਰਨ ਅਤੇ ਖੁੱਲ੍ਹੇ ਨਾਲੇ ਨੂੰ ਬੰਦ ਕਰ ਅੰਡਰਗਰਾਊਂਡ ਪਾਈਪ ਪਾਉਣ ਕਾਰਨ ਟੁੱਟ ਚੁੱਕੀ ਸੀ, ਜਿਸ ਕਾਰਨ ਆਸ-ਪਾਸ ਦੇ ਲੋਕਾਂ ਦਾ ਰਹਿਣਾ ਦੁੱਭਰ ਹੋ ਚੁੱਕਾ ਸੀ ਅਤੇ ਨਾਲ ਹੀ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਕਈ ਹਾਦਸੇ ਵੀ ਇਸ ਸੜਕ ਦੇ ਟੁੱਟੇ ਹੋਣ ਦੇ ਕਾਰਨ ਵਾਪਰ ਚੁੱਕੇ ਸਨ, ਜਿਸ ਤੋਂ ਬਾਅਦ ਲਗਾਤਾਰ ਲੋਕਾਂ ਵੱਲੋਂ ਇਸ ਸੜਕ ਨੂੰ ਬਣਾਉਣ ਦੀ ਮੰਗ ਕੀਤੀ ਜਾ ਰਹੀ ਸੀ, ਜੋ ਅੱਜ ਪੂਰੀ ਹੋਣ ਜਾ ਰਹੀ ਹੈ, ਜਿਸ ਦੇ ਨਿਰਮਾਣ ਕਾਰਜ ਦਾ ਆਗਾਜ਼ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਕਰਵਾਇਆ ਗਿਆ, ਜਿਸ ਨੂੰ ਬਣਾਉਣ ਵਿੱਚ ਸੈਂਤੀ ਲੱਖ ਤਰਤਾਲੀ ਹਜ਼ਾਰ ਰੁਪਏ ਖਰਚ ਕੀਤੇ ਜਾਣਗੇ। ਇਸ ਮੌਕੇ ਜਿੱਥੇ ਇਲਾਕਾ ਨਿਵਾਸੀਆਂ ਵੱਲੋਂ ਸਰਕਾਰ ਦਾ ਅਤੇ ਵਿਧਾਇਕ ਦਾ ਧੰਨਵਾਦ ਕੀਤਾ ਗਿਆ, ਉੱਥੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਮੌਕੇ ਸ਼ਹਿਰ ਦੇ ਵਿਕਾਸ ਕਾਰਜ ਰੁਕੇ ਹੋਏ ਸਨ, ਜਿਨ੍ਹਾਂ ਨੂੰ ਇੱਕ ਇੱਕ ਕਰਕੇ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਾਡੀ ਸਰਕਾਰ ਵ- ਇਕੱਲੇ ਨੀਂਹ ਪੱਥਰ ਰੱਖਣ ਵਿੱਚ ਵਿਸ਼ਵਾਸ ਨਹੀਂ ਕਰਦੀ, ਬਲਕਿ ਕੰਮ ਕਰਨ ਵਿੱਚ ਵਿਸ਼ਵਾਸ ਕਰਦੀ ਹੈ ਅਤੇ ਜਦੋਂ ਅਪਰੂਵ ਕੰਮ ਲਈ ਰਾਸ਼ੀ ਜਾਰੀ ਹੋ ਜਾਂਦੀ ਹੈ ਤਾਂ ਤੁਰੰਤ ਉਸ ਕੰਮ ਨੂੰ ਚਾਲੂ ਕਰਵਾਇਆ ਜਾਂਦਾ ਹੈ ਤੇ ਅੱਗੇ ਵੀ ਸ਼ਹਿਰ ਦੇ ਰੁਕੇ ਹੋਏ ਕੰਮਾਂ ਨੂੰ ਜਲਦ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।
ਅਸਲ ਇਹ ਫਰੀਦਕੋਟ ਦੀ ਇੱਕ ਅਹਿਮ ਰੋਡ ਹੈ, ਜਿਹੜੀ ਫਰੀਦਕੋਟ ਸ਼ਹਿਰ ਨੂੰ ਸਾਦਿਕ ਦੇ ਨਾਲ ਜੋੜਦੀ ਹੈ ਔਰ ਸੈਂਤੀ ਪੁਆਇੰਟ ਤਰਤਾਲੀ ਕਰੋੜ ਪ- ਲੱਖ ਦੇ ਨਾਲ ਇਹ ਸੜਕ ਅਸੀਂ ਹੁਣ ਕੰਪਲੀਟ ਕਰਨ ਜਾ ਰਹੇ ਹਾਂ, ਜਿਹਦੇ ਤੇ ਜਿੱਥੇ ਜ਼ਿਆਦਾ ਟੁੱਟੀ ਹੋਈ ਉੱਥੇ ਪੱਥਰ ਵੀ ਪਾਵਾਂਗੇ ਤੇ ਬਾਕੀ ਦੇ ਉੱਤੇ ਪੀਸੀ ਪੈਣੀ ਹੈ। ਕੁਝ ਜਿਹੜੀਆਂ ਸੀਵਰੇਜ ਦੇ ਕਰਕੇ ਵੀ ਅ, ਕਾਫੀ ਇਹਦੀ ਪ- ਅ, ਪੱਟਾ ਖੋਈ ਹੋਈ ਸੀਗੀ, ਉਹ ਸਾਰੀ ਠੀਕ ਕਰਨ ਵਾਸਤੇ ਜਿਹੜਾ ਹੈਗਾ ਸੈਂਤੀ ਪੁਆਇੰਟ ਤਰਤਾਲੀ ਲੱਖ ਦੇ ਇਹ ਦੇ ਨਾਲ ਇਹਨੂੰ ਬਹੁਤ ਜਲਦ ਆ ਜਿਹੜਾ ਅਸੀਂ ਉਹ ਮੁਕੰਮਲ ਕਰ
ਸਰ, ਪਿਛਲੀ ਸਰਕਾਰ ਜਦੋਂ ਖਤਮ ਹੋਈ ਤਾਂ ਉਹ ਕਾਫੀ ਜਿਹੜੇ ਅ, ਵਿਕਾਸ ਦੇ ਕੰਮ ਸੀ ਉਹ ਅਧੂਰੇ ਪਏ ਸੀ ਜਾਂ ਵਿੱਚ ਰੁਕੇ ਸੀ, ਉਸ ਨੂੰ ਪੂਰਾ ਕਰਨ ਲਈ ਸਰਕਾਰ ਨੂੰ ਕਿਸ ਤਰ੍ਹਾਂ ਦੇ ਪ੍ਰਯੋਗ?
ਦੇਖੋ, ਅਸੀਂ ਤਾਂ ਜਿੱਦਾਂ ਦੇ ਅਹ, ਸਰਕਾਰ ਬਣੀ ਉਹਦੇ ਤੇ ਹਰ ਕੰਮ ਨੂੰ ਪੂਰਾ ਕਰਨ ਤੇ ਲੱਗੇ ਹੋਏ ਹਾਂ। ਚਾਹੇ ਸੀਵਰੇਜ ਦਾ ਅਧੂਰਾ ਕੰਮ ਸੀ, ਉਹ ਵੀ ਅਸੀਂ ਪੂਰਾ ਕੀਤਾ। ਹੋਰ ਵੀ ਬਜਟ ਆ ਰਹੇ, ਜਿੱਥੇ ਅਹ, ਇਹਨਾਂ ਦੇ ਨਕਸ਼ੇ ਦੇ ਵਿੱਚ ਨਹੀਂ ਸੀ, ਨਵਾਂ ਸੀਵਰੇਜ ਵੀ ਪਾਵਾਂਗੇ। ਜਿਹੜਾ ਪੱਟ ਕੇ ਛੱਡਿਆ ਉਹ ਵੀ ਠੀਕ ਕਰੀ ਜਾਂਦੇ ਹਾਂ। ਸੋ ਇਹ ਵੀ ਜਿਹੜਾ ਉਹਦਾ ਇੱਕ ਹਿੱਸਾ ਹੈ। ਸੋ ਬਹੁਤ ਜਲਦ ਸਾਰੀਆਂ ਸੜਕਾਂ ਤੇ ਹੋਰ ਵੀ ਬੜੇ ਵਿਕਾਸ ਕਾਰਜ ਫਰੀਦਕੋਟ ਸ਼ਹਿਰ ਦੇ ਵਿੱਚ ਪੰਜਾਬ ਦੀ ਸਰਕਾਰ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਉਹ ਹੋਣਗੇ।
ਹੋਰ ਕਿਹੜਾ ਪ੍ਰੋਜੈਕਟ ਹੈ ਜਿਹੜਾ ਹੁਣ ਪਾਈਪਲਾਈਨ 'ਚ ਚੱਲਦਾ ਹੈ?
ਇਹ ਸਾਰੇ ਚੱਲ ਰਿਹਾ ਜੀ। ਅਸੀਂ ਅ, ਕਾਫੀ ਅ, ਉਹਦੇ ਉੱਤੇ ਕੰਮ ਕਰ ਰਹੇ ਹਾਂ ਔਰ ਉਹ ਤੁਹਾਡੇ ਸਾਹਮਣੇ। ਅ, ਸਾਡਾ ਕੰਮ ਇਹ ਹੈ ਵੀ ਜਦੋਂ ਅਸੀਂ ਨੀਂਹ ਪੱਥਰ ਨਹੀਂ ਰੱਖ ਕੇ ਜਾਂਦੇ, ਅਸੀਂ ਕੰਮ ਸ਼ੁਰੂ ਕਰਾਉਂਦੇ ਹਾਂ। ਜਦੋਂ ਪੈਸੇ ਦੇ ਦਿੰਦੇ ਹਾਂ ਫਿਰ ਅਸੀਂ ਆਉਂਦੇ ਹਾਂ। ਜਿਹੜਾ ਵੀ ਜਦੋਂ ਦੀ ਵੀ ਸਰਕਾਰ ਬਣੀ, ਅਸੀਂ ਜਿਹੜਾ ਵੀ ਕੰਮ ਕੀਤਾ, ਨੀਂਹ ਪੱਥਰ ਨਹੀਂ ਲਾ ਕੇ ਵੀ ਅ, ਜਿਵੇਂ ਮਾਨ ਸਾਹਿਬ ਕਹਿੰਦੇ ਅਸੀਂ ਝੋਟੇ ਕਹਿੰਦੇ ਫਿਰ ਉਹ ਕੰਮ ਨਹੀਂ ਕਰਨਾ, ਕੰਮ ਸ਼ੁਰੂ ਕਰਾਉਣਾ, ਕੰਮ ਦਾ ਉਦਘਾਟਨ ਕਰਨੇ, ਉਹ ਸਾਡਾ ਕੰਮ।
ਸਰ, ਇਹ ਕਿੰਨੇ ਦਿਨਾਂ ਵਿੱਚ ਇਹ ਕੰਮ ਜਿਹੜਾ ਮੁਕੰਮਲ ਕਰ?
ਇਹ ਬਹੁਤ ਜਲਦ ਜੀ, ਕਿਉਂਕਿ ਅ, ਪਹਿਲਾਂ ਪੱਥਰ ਪੈਣਾ, ਉਹ ਤੋਂ ਬਾਅਦ ਜਿੱਦੇ ਮੌਸਮ ਠੀਕ ਹੋਇਆ, ਕਿਉਂਕਿ ਕਈ ਵਾਰੀ ਬਰਸਾਤਾਂ ਹੀ ਪੈਣ ਲੱਗ ਜਾਂਦੀਆਂ, ਉਹਦੇ ਨਾਲ ਲੁੱਕ ਕਈ ਵਾਰੀ ਅ, ਨਹੀਂ ਹੁੰਦੀ, ਪਰ ਛੇ ਸਾਡੀ ਕੋਸ਼ਿਸ਼ ਹੈ ਵੀ ਜਿੱਦੇ ਵੀ ਉਹੋ ਜਿਹਾ ਮੌਸਮ ਹੋਵੇ, ਜਿੱਦੇ ਲੁੱਕ ਚੱਜ ਨਾਲ ਪੈ ਸਕਦੀ ਹੋਵੇ, ਉੱਥੇ ਅਸੀਂ ਜਿਹੜਾ ਕੰਮ ਮੁਕੰਮਲ ਕਰਦੇ ਹਾਂ।
ਬਹੁਤ ਅੱਛਾ ਮਹਿਸੂਸ ਕਰ ਰਹੇ ਹਾਂ ਜੀ। ਅੱਜ ਸ਼ੁਭ ਅਵਸਰ ਦੇ ਮੌਕੇ ਤੇ ਮਾਨਯੋਗ ਵਿਧਾਇਕ ਸਾਹਿਬ ਨੇ ਸ਼ੁਰੂਆਤ ਕੀਤਾ ਹੈ ਤੇ ਇਹਨਾਂ ਨੇ ਇਹਨਾਂ ਨੇ ਵਾਅਦਾ ਵੀ ਕੀਤਾ ਹੈ ਕਿ ਛੇਤੀ ਤੋਂ ਛੇਤੀ ਇਹ ਕੰਮ ਮੁਕੰਮਲ ਹੋਵੇਗਾ। ਇਹ ਅਹਿਮ ਰੋਡ ਹੈ ਜੋ ਕਿ ਸ਼ਹਿਰ ਤੋਂ ਲੈ ਕੇ ਤੇ ਸਾਦਿਕ ਰੋਡ ਨੂੰ ਮਿਲਦੀ ਹੈ, ਤੇ ਮੈਂ ਇਹ ਵੀ ਬੇਨਤੀ ਕਰੂੰਗਾ ਕਿ ਜੋ ਵੀ ਕੰਮ ਸ਼ੁਰੂ ਕਰਨਾ ਹੈ, ਜਿੱਥੇ ਸੀਵਰੇਜ ਦਾ ਪੁਆਇੰਟ ਹੈ ਉਹਦੇ ਉਸ ਮੇਨ ਹੋਲ ਨੂੰ ਠੀਕ ਕੀਤਾ ਜਾਵੇ, ਜਿੱਥੇ ਪਾਣੀ ਲੀਕੇਜ ਹੈ ਉਹਨੂੰ ਠੀਕ ਕੀਤਾ ਜਾਵੇ, ਤਾਂ ਕਿ ਰੋਡ ਬਣਨ ਤੋਂ ਬਾਅਦ ਟੁੱਟੇ ਨਾ ਤੇ ਮਜ਼ਬੂਤੀ ਨਾਲ ਇਹ ਰੋਡ ਬਣ ਜਾਵੇ ਤੇ ਸ਼ਹਿਰ ਵਾਸਤੇ ਇੱਕ ਨਮੂਨਾ ਤਿਆਰ ਹੋ ਜਾਵੇ। ਮੈਂ ਧੰਨਵਾਦੀ ਹਾਂ ਮਾਨਯੋਗ ਵਿਧਾਇਕ ਸਾਹਿਬ ਦਾ ਤੇ ਇਹਨਾਂ ਦੀ ਸਰਕਾਰ ਦਾ ਵੀ, ਜਿਹੜਾ ਇਹ ਅਧੂਰੇ ਕੰਮ ਨੂੰ ਸ਼ੁਰੂ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।